Satnam Sri ਵਾਹਿਗੁਰੂ ਸਾਹਿਬ ਜੀਓ। ਆਸਾਵਰੀ ਮਹੱਲਾ ਪੰਜਵਾ। ਏਕਾ ਓਟ ਗਹੋ ਹਾਂ, ਗੁਰ ਕਾ ਸ਼ਬਦ ਕਹੋ ਹਾਂ। ਆਗਿਆ ਸਤ ਸਹੋ ਹਾਂ, ਮਨ ਹੈ ਨਿਧਾਨ ਲਹੋ ਹਾਂ। ਸੁਖ ਹੈ ਸਮਾਈਐ ਮੇਰੇ ਮਨਾ ਰਹਾਉ। ਜੀਵਤ ਜੋ ਮਰੈ ਹਾਂ, ਦੁਤਰ ਸੋ ਤਰੈ ਹਾਂ। ਸਭ ਕੀ ਰੇਨ ਹੋਏ ਹਾਂ, ਨਿਰਭਉ ਕਹੋ ਸੋਏ ਹਾਂ। ਮਿਟੇ ਅੰਦੇਸਿਆ ਹਾਂ, ਸੰਤ ਉਪਦੇਸਿਆ ਮੇਰੇ ਮਨਾ। ਜਿਸ ਜਨ ਨਾਮ ਸੁਖ ਹਾਂ, ਤਿਸ ਨਿਕਟ ਨਾ ਕਦੇ ਦੁਖ ਹਾਂ। ਜੋ ਹਰ ਹਰ ਜਸ ਸੁਨੇਹਾ, ਸਭ ਕੋ ਤਿਸ ਮੰਨੇਹਾ। ਸਫਲ ਸੋ ਆਇਆ ਹਾਂ, ਨਾਨਕ ਪ੍ਰਭ ਭਾਇਆ ਮੇਰੇ ਮਨਾ। ਆਸਾਵਰੀ ਮਹੱਲਾ ਪੰਜਵਾ। ਮਿਲ ਹਰ ਜਸ ਗਾਈਐ ਹਾਂ, ਪਰਮ ਪਦ ਪਾਈਐ ਹਾਂ। ਵਾਰਸ ਜੋ ਬਿਦੇ ਹਾਂ, ਤਾ ਕੋ ਸਗਲ ਸਿਧੇ ਹਾਂ। ਅਣਦਿਨ ਜਾਗਿਆ ਹਾਂ, ਨਾਨਕ ਬੜ ਭਾਗਿਆ ਮੇਰੇ ਮਨਾ ਰਹਾਉ। ਸੰਤ ਪਗ ਧੋਈਐ ਹਾਂ, ਦੁਰਮਤ ਖੋਈਐ ਹਾਂ। ਦਾਸੈ ਰੇਨ ਹੋਏ ਹਾਂ, ਵਿਆਪੈ ਦੁਖ ਨ ਕੋਏ ਹਾਂ। ਭਗਤਾਂ ਸਰਨ ਪਰ ਹਾਂ, ਜਨਮ ਨ ਕਦੇ ਮਰ ਹਾਂ। ਅਸਤਰ ਸੇ ਭਏ ਹਾਂ, ਹਰ ਹਰ ਜਿਨ ਜਪ ਲਏ ਮੇਰੇ ਮਨਾ। ਸਾਜਨ ਮੀਤ ਤੂੰ ਹਾਂ, ਨਾਮ ਦ੍ਰਿੜਾਏ ਮੂਹਾ। ਤਿਸ ਬਿਨ ਨਾਹੀ ਕੋਇ ਹਾਂ, ਮਨ ਹੈ ਰਾਧ ਸੋਏ ਹਾਂ। ਨਿਮਖ ਨਾ ਬੀਸਰੈ ਹਾਂ, ਤਿਸ ਬਿਨ ਕਿਉ ਸਰੈ ਹਾਂ। ਗੁਰ ਕੋ ਕੁਰਬਾਨ ਜਾਉ ਹਾਂ, ਨਾਨਕ ਜਪੇ ਨਾਉ ਮੇਰੇ ਮਨਾ। ਆਸਾਵਰੀ ਮਹੱਲਾ ਪੰਜਵਾ। ਕਾਰਨ ਕਰਨ ਤੂੰ ਹਾਂ, ਅਵਰ ਨਾ ਸੁਝੈ ਮੂਹਾ। ਕਰਹਿ ਸੋ ਹੋਈਐ ਹਾਂ, ਸਹਿਜ ਸੁਖ ਸੋਈਐ ਹਾਂ। ਧੀਰਜ ਮਨ ਭਏ ਹਾਂ, ਪ੍ਰਭ ਕੈ ਦਰ ਪਏ ਮੇਰੇ ਮਨਾ ਰਹਾਉ। ਸਾਧੂ ਸੰਗਮੇ ਹਾਂ, ਪੂਰਨ ਸੰਜਮੇ ਹਾਂ। ਜਬ ਤੇ ਛੁਟੇ ਆਪ ਹਾਂ, ਤਬ ਤੇ ਮਿਟੇ ਤਾਪ ਹਾਂ। ਕਿਰਪਾ ਧਾਰੀਆ ਹਾਂ, ਪਤ ਰਖ ਬਨਵਾਰੀਆ ਮੇਰੇ ਮਨਾ। ਇਹੋ ਸੁਖ ਜਾਨੀਐ ਹਾਂ, ਹਰ ਕਰੇ ਸੋ ਮਾਨੀਐ ਹਾਂ। ਮੰਦਾ ਨਾਹੀ ਕੋਇ ਹਾਂ, ਸੰਤ ਕੀ ਰੇਨ ਹੋਏ ਹਾਂ। ਆਪੇ ਜਿਸ ਬੁਝੈ ਹਾਂ, ਸਭ ਕਿਛ ਤਿਸ ਸੁਝੈ ਹਾਂ। ਪਾਤਤ ਉਧਾਰ ਲੇਹੁ ਹਾਂ, ਨਾਨਕ ਅਰਦਾਸ ਇਹੋ ਮੇਰੇ ਮਨਾ। ਆਸਾਵਰੀ ਮਹੱਲਾ ਪੰਜਵਾ। ਇੱਕ ਤੁਕਾ। ਓਈ ਪਰਦੇਸੀਆ ਹਾਂ, ਸੁਨਤ ਸੰਦੇਸਿਆ ਹਾਂ ਰਹਾਉ। ਜਾ ਸਿਉ ਰਚ ਰਹੇ ਹਾਂ, ਸਭ ਕੋ ਤਜ ਗਏ ਹਾਂ।
ਸੁਪਨਾ ਜਿਉ ਭਏ ਹਾਂ ਹਰ ਨਾਮ ਜਿਨ ਲਏ। ਹਰ ਤਜ ਅਨ ਲਗੇ ਹਾਂ ਜਨਮੈ ਮਰ ਭਗੇ ਹਾਂ। ਹਰ ਹਰ ਜਨ ਲਹੇ ਹਾਂ ਜੀਵਤ ਸੇ ਰਹੇ ਹਾਂ। ਜਿਸ ਹੈ ਕਿਰਪਾਲ ਹੋਏ ਹਾਂ ਨਾਨਕ ਭਗਤ ਸੋਏ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਮਹਲਾ ਨੌਵਾਂ। ਬਿਰਥਾ ਕਹੋ ਕੌਣ ਸਿਉ ਮਨ ਕੀ, ਲੋਭ ਗ੍ਰਸਿਓ ਦਸਹੂ ਦਿਸ ਧਾਵਤ, ਆਸਾ ਲਾਗਿਓ ਧਨ ਕੀ ਰਹਾਉ। ਸੁਖ ਕੈ ਹੇਤ ਬਹੁਤ ਦੁਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਮਾਨਸ ਜਨਮ ਅਕਾਰਥ ਖੋਵਤ, ਲਾਜ ਨ ਲੋਕ ਹਸਨ ਕੀ। ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਵਿਨਾਸੈ ਤਨ ਕੀ। ਰਾਗ ਆਸਾ ਮਹਲਾ ਪਹਿਲਾ ਅਸ਼ਟਪਦੀਆ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਉਤਰ ਅਬ ਘਟ ਸਰਵਰ ਨਾਵੈ, ਬਕੈ ਨ ਬੋਲੈ ਹਰ ਗੁਣ ਗਾਵੈ। ਜਲ ਆਕਾਸੀ ਸੁਨ ਸਮਾਵੈ, ਰਸ ਸਤ ਝੋਲ ਮਹਾ ਰਸ ਪਾਵੈ। ਐਸਾ ਗਿਆਨ ਸੁਨਹੁ ਅਬ ਮੋਰੇ, ਭਰਪੁਰ ਧਾਰ ਰਹਿਆ ਸਭ ਠੌਰੇ। ਰਹਾਉ। ਸਚ ਵਰਤ ਨੇਮ ਨਾ ਕਾਲ ਸੰਤਾਵੈ, ਸਤਿਗੁਰ ਸ਼ਬਦ ਕ੍ਰੋਧ ਜਲਾਵੈ। ਗਗਨ ਨਿਵਾਸ ਸਮਾਧ ਲਗਾਵੈ, ਪਾਰਸ ਪਰਸ ਪਰਮ ਪਦ ਪਾਵੈ। ਸਚ ਮਨ ਕਾਰਣਾ ਤਤ ਵਿਲੋਵੈ, ਸੁਬਰ ਸਰਬਰ ਮੈਲ ਨਾ ਧੋਵੈ। ਜੈ ਸਿਉ ਰਾਤਾ ਤੈ ਸੋ ਹੋਵੈ, ਆਪੇ ਕਰਤਾ ਕਰੇ ਸੋ ਹੋਵੈ। ਗੁਰ ਹਿਵ ਸੀਤਲ ਅਗਨ ਬੁਝਾਵੈ, ਸੇਵਾ ਸੁਰਤ ਵਿਭੂਤ ਚੜਾਵੈ। ਦਰਸ਼ਨ ਆਪ ਸਹਿਜ ਘਰ ਆਵੈ, ਨਿਰਮਲ ਬਾਣੀ ਨਾਦ ਵਜਾਵੈ। ਅੰਤਰ ਗਿਆਨ ਮਹਾਰਸਾਰਾ, ਤੀਰਥ ਮੱਜਨ ਗੁਰ ਵਿਚਾਰਾ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਣ ਹਾਰਾ। ਰਸ ਰਸਿਆ ਮਤ ਏਕੈ ਭਾਈ, ਤਖਤ ਨਿਵਾਸੀ ਪੰਚ ਸਮਾਏ। ਕਾਰ ਕਮਾਈ ਖਸਮ ਰਜਾਈ, ਅਵਗਤ ਨਾਥ ਨਾ ਲਖਿਆ ਜਾਏ। ਜਲ ਮਹਿ ਉਪਜੈ ਜਲ ਤੇ ਦੂਰ, ਜਲ ਮਹਿ ਜੋਤ ਰਹਿਆ ਭਰਪੂਰ। ਕਿਸ ਨੇੜੈ ਕਿਸ ਆਖਾਂ ਦੂਰ, ਨਿਤ ਗੁਣ ਗਾਵਾਂ ਦੇਖ ਹਦੂਰ। ਅੰਤਰ ਬਾਹਰ ਅਵਰ ਨ ਕੋਏ, ਜੋ ਤਿਸ ਭਾਵੈ ਸੋ ਫੁਨ ਹੋਏ। ਸੁਣ ਭਰਥਰ ਨਾਨਕ ਕਹੈ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਆਸਾ ਮਹੱਲਾ ਪਹਿਲਾ।
ਸਭ ਜਪ ਸਭ ਤਪ ਸਭ ਚਤੁਰਾਈ, ਊਜੜ ਭਰਮੈ ਰਾਹਿ ਨ ਪਾਈ। ਬਿਨ ਬੂਝੇ ਕੋ ਥਾਇ ਨ ਪਾਈ। ਨਾ ਬਿਹੂਣੈ ਮਾਥੇ ਛਾਈ। ਸਾਚ ਧਣੀ ਜਗ ਆਏ ਵਿਨਾਸਾ, ਛੂਟਸ ਪ੍ਰਾਣੀ ਗੁਰਮੁਖ ਦਾਸਾ। ਰਹਾਉ। ਜਗ ਮੋਹਿ ਬਾਧਾ ਬਹੁਤੀ ਆਸਾ, ਗੁਰਮਤਿ ਇਕ ਭਏ ਉਦਾਸਾ। ਅੰਤਰ ਨਾਮ ਕਮਲ ਪ੍ਰਗਾਸਾ, ਤਿਨ ਕੋ ਨਾਹੀ ਜਮ ਕੀ ਤਰਾਸਾ। ਜਗ ਤ੍ਰੈ ਜਿਤ ਕਾਮਣ ਹਿਤਕਾਰੀ, ਪੁੱਤਰ ਕਲੱਤਰ ਲਗ ਨਾਮ ਵਿਸਾਰੀ। ਬਿਰਥਾ ਜਨਮ ਗਵਾਇਆ ਬਾਜੀ ਹਾਰੀ, ਸਤਿਗੁਰ ਸੇਵੇ ਕਰਨੀ ਸਾਰੀ। ਬਾਹਰੋ ਹਉਮੈ ਕਹਿ ਕਹਾਏ, ਅੰਦਰਹੁ ਮੁਗਤ ਲੇਪ ਕਦੇ ਨ ਲਾਏ। ਮਾਇਆ ਮੋਹ ਗੁਰ ਸ਼ਬਦ ਜਲਾਏ, ਨਿਰਮਲ ਨਾਮ ਸਦ ਹਿਰਦੈ ਧਿਆਏ। ਧਾਵਤ ਰਾਖੈ ਠਾਕ ਰਹਾਏ, ਸਿੱਖ ਸੰਗਤ ਕਰਮ ਮਿਲਾਏ। ਗੁਰ ਬਿਨ ਭੂਲੋ ਆਵੈ ਜਾਏ, ਨਦਰ ਕਰੇ ਸੰਜੋਗ ਮਿਲਾਏ। ਰੂੜੋ ਕਹੋ ਨ ਕਹਿਆ ਜਾਈ, ਅਕਥ ਕਥੋ ਨਹਿ ਕੀਮਤ ਪਾਈ। ਸਭ ਦੁਖ ਤੇਰੋ ਸੂਖ ਰਜਾਈ, ਸਭ ਦੁਖ ਮੇਟੇ ਸਾਚੈ ਨਾਈ। ਕਰ ਬਿਨ ਬਾਜਾ ਪਗ ਬਿਨ ਤਾਲਾ, ਜੇ ਸ਼ਬਦ ਬੁਝੈ ਤਾ ਸੱਚ ਨਿਹਾਲਾ। ਅੰਤਰ ਸਾਚ ਸਭੇ ਸੁਖ ਨਾਲਾ, ਨਦਰ ਕਰੇ ਰਾਖੈ ਰਖਵਾਲਾ। ਤੇਰ ਭਵਨ ਸੂਝੈ ਆਪ ਗਵਾਵੈ, ਬਾਣੀ ਬੂਝੈ ਸਚ ਸਮਾਵੈ। ਸ਼ਬਦ ਵਿਚਾਰੇ ਏਕ ਲਿਵ ਤਾਰਾ, ਨਾਨਕ ਧੰਨ ਸਵਾਰਨ ਹਾਰਾ। ਆਸਾ ਮਹਲਾ ਪਹਿਲਾ। ਲੇਖ ਅਸੰਖ ਲਿਖ ਲਿਖ ਮਾਨ, ਮਨ ਮਾਨਿਆ ਸਚ ਸੁਰਤ ਬਖਾਨ। ਕਥਨੀ ਵਦਨੀ ਪੜ ਪੜ ਭਾਰ, ਲੇਖ ਅਸੰਖ ਲੇਖ ਅਪਾਰ। ਐਸਾ ਸਾਚਾ ਤੂੰ ਏਕੋ ਜਾਣ, ਜੰਮਣ ਮਰਨਾ ਹੁਕਮ ਪਛਾਣ। ਰਹਾਉ। ਮਾਇਆ ਮੋਹਿ ਜਗ ਬਾਧਾ ਜਮ ਕਾਲ, ਬਾਂਧਾ ਛੂਟੈ ਨਾਮ ਸਮਾਲ। ਗੁਰ ਸੁਖ ਦਾਤਾ ਅਵਰ ਨ ਭਾਲ, ਹਲਤ ਪਲਤ ਨਿਵਹੀ ਤੁਧ ਨਾਲ। ਸ਼ਬਦ ਮਰੈ ਤਾਂ ਏਕ ਲਿਵ ਲਾਏ, ਅਚਰ ਚਰੈ ਤਾ ਭਰਮ ਚੁਕਾਏ। ਜੀਵਨ ਮੁਕਤ ਮਨ ਨਾਮ ਵਸਾਏ, ਗੁਰਮੁਖ ਹੋਏ ਤਾ ਸਚ ਸਮਾਏ। ਜਿਨ ਧਾਰ ਸਾਜੀ ਗਗਨ ਆਕਾਸ, ਜਿਨ ਸਭ ਥਾਪੀ ਥਾਪੋ ਥਾਪ। ਸਰਬ ਨਿਰੰਤਰ ਆਪੇ ਆਪ, ਕਿਸੈ ਨਾ ਪੁੱਛੇ ਬਖਸ਼ੇ ਆਪ। ਤੂੰ ਪੁਰ ਸਾਗਰ ਮਾਣਕ ਹੀਰਾ, ਤੂੰ ਨਿਰਮਲ ਸਚ ਗੁਣੀ ਗਹੀਰਾ।
ਸੁਖ ਮਾਨੈ ਭੇਟੈ ਗੁਰ ਪੀਰ, ਏਕੋ ਸਾਹਿਬ ਏਕ ਵਜੀਰ। ਜਗ ਬੰਦੀ ਮੁਕਤੇ ਹਉ ਮਾਰੀ, ਜਗ ਗਿਆਨੀ ਬਿਰਲਾ ਆਚਾਰੀ। ਜਗ ਪੰਡਤ ਬਿਰਲਾ ਵਿਚਾਰੀ, ਮਿਨ ਸਤਿਗੁਰ ਭੇਟੇ ਸਭ ਫਿਰੈ ਹੰਕਾਰੀ। ਜਗ ਦੁਖੀਆ ਸੁਖੀਆ ਜਨ ਕੋਏ, ਜਗ ਰੋਗੀ ਭੋਗੀ ਗੁਣ ਰੋਏ। ਜਗ ਉਪਜੈ ਬਿਨਸੈ ਪਤ ਖੋਏ, ਗੁਰਮੁਖ ਹੋਵੈ ਬੂਝੈ ਸੋਏ। ਮਹਿਗੋ ਮੋਲ ਭਾਰ ਫਾਰ, ਅਟਲ ਅਛਲ ਗੁਰਮਤਿ ਧਾਰ। ਭਾਇ ਮਿਲੈ ਭਾਵੈ ਭੈ ਕਾਰ, ਨਾਨਕ ਨੀਚ ਕਹੈ ਵਿਚਾਰ। ਆਸਾ ਮਹੱਲਾ ਪਹਿਲਾ। ਏਕ ਮਰੈ ਪੰਚੇ ਮਿਲ ਰੋਵੈ, ਹਉਮੈ ਜਾਏ ਸ਼ਬਦ ਮਲਕ ਧੋਵੈ। ਸਮਝ ਸੂਝ ਸਹਿਜ ਘਰ ਹੋਵੈ, ਬਿਨ ਬੂਝੇ ਸਗਲੀ ਪਤ ਖੋਵੈ। ਕੌਣ ਮਰੈ ਕੌਣ ਰੋਵੈ ਓਹੀ, ਕਰਨ ਕਾਰਨ ਸਭਸੈ ਸਿਰ ਤੋਹੀ। ਰਹਾਉ। ਮੂਏ ਕਉ ਰੋਵੈ ਦੁਖ ਕੋਏ, ਸੋ ਰੋਵੈ ਜਿਸ ਬੇਦਨ ਹੋਏ। ਜਿਸ ਬੀਤੀ ਜਾਣੈ ਪ੍ਰਭ ਸੋਏ, ਆਪੇ ਕਰਤਾ ਕਰੇ ਸੋ ਹੋਏ। ਜੀਵਤ ਮਰਨਾ ਤਾਰੇ ਤਰਨਾ, ਜੈ ਜਗਦੀਸ਼ ਪਰਮਗਤ ਸਰਣਾ। ਹਉ ਬਲਿਹਾਰੀ ਸਤਿਗੁਰ ਚਰਨਾ, ਗੁਰ ਬੋਹਿਥ ਸ਼ਬਦ ਭੈ ਤਰਨਾ। ਨਿਰਭਉ ਆਪ ਨਿਰੰਤਰ ਜੋਤ, ਬਿਨ ਨਾਵੈ ਸੂਤਕ ਜਗ ਛੋਤ। ਗੁਰਮਤਿ ਬਿਨਸੈ ਕਿਆ ਕੈ ਰੋਤ, ਜਨਮ ਮੂਏ ਬਿਨ ਭਗਤ ਸਰੋਤ। ਮੂਏ ਕਉ ਸਚ ਰੋਵੈ ਮੀਤ, ਤ੍ਰੈ ਗੁਣ ਰੋਵੈ ਨੀਤਾ ਨੀਤਾ। ਦੁਖ ਸੁਖ ਪਰਹਰ ਸਹਿਜ ਸੁਚੀਤ, ਤਨ ਮਨ ਸੋਪਉ ਕ੍ਰਿਸ਼ਨ ਪ੍ਰੀਤ। ਭੀਤਰ ਏਕ ਅਨੇਕ ਅਸੰਖ, ਕਰਮ ਧਰਮ ਬਹੁ ਸੰਖ ਅਸੰਖ। ਬਿਨ ਭੈ ਭਗਤੀ ਜਨਮ ਬਿਰੰਥ, ਹਰ ਗੁਣ ਗਾਵੈ ਮਿਲ ਪਰਮਾਰੰਥ। ਆਪ ਮਰੈ ਮਾਰੇ ਭੀ ਆਪ, ਆਪ ਉਪਾਏ ਥਾਪੋ ਥਾਪ। ਸ੍ਰਿਸ਼ਟ ਉਪਾਈ ਜੋਤੀ ਤੂੰ ਜਾਤ, ਸ਼ਬਦ ਵਿਚਾਰ ਮਿਲਨ ਨਹੀਂ ਭ੍ਰਾਂਤ। ਸੂਤਕ ਅਗਨ ਭਖੈ ਜਗ ਖਾਏ, ਸੂਤਕ ਜਲ ਥਲ ਸਭ ਹੀ ਥਾ ਸਭ ਹੀ ਥਾਏ। ਨਾਨਕ ਸੂਤਕ ਜਨਮ ਮਰੀਜੈ, ਗੁਰ ਪ੍ਰਸਾਦੀ ਹਰ ਰਸ ਪੀਜੈ। ਰਾਗ ਆਸਾ ਮਹੱਲਾ ਪਹਿਲਾ। ਆਪ ਵਿਚਾਰੈ ਸੋ ਪਰਖੇ ਹੀਰਾ, ਏਕ ਦ੍ਰਿਸ਼ਟ ਤਾਰੇ ਗੁਰ ਪੂਰਾ। ਗੁਰ ਮਾਨੈ ਮਨ ਤੇ ਮਨ ਧੀਰਾ, ਐਸਾ ਸਾਹੂ ਸਰਾਫੀ ਕਰੈ, ਸਾਚੀ ਨਦਰ ਏਕ ਲਿਵ ਤਰੈ। ਰਹਾਉ।
ਪੂੰਜੀ ਨਾਮ ਨਿਰੰਜਨ ਸਾਰ, ਨਿਰਮਲ ਸਾਚ ਰਤਾ ਪੈਕਾਰ। ਸਿਫਤ ਸਹਿਜ ਘਰ ਗੁਰ ਕਰਤਾਰ, ਆਸਾ ਮਨਸਾ ਸ਼ਬਦ ਜਲਾਏ। ਰਾਮ ਨਰਾਇਣ ਕਹੈ ਕਹਾਏ, ਗੁਰ ਤੇ ਵਾਟ ਮਹਿਲ ਘਰ ਪਾਏ। ਕੰਚਨ ਕਾਇਆ ਜੋਤ ਅਨੂਪਾ, ਤ੍ਰਿਭੁਵਨ ਦੇਵਾ ਸਗਲ ਸਰੂਪਾ। ਮੈਂ ਸੋ ਧਨ ਪੱਲੇ ਸਾਚ ਖੂਟਾ। ਪੰਚ ਤੀਨ ਨਵਚਾਰ ਸਮਾਵੈ, ਧਰਨ ਗਗਨ ਕਲ ਤਾਰ ਧਾਰ ਰਹਾਵੈ। ਬਾਹਰ ਜਾਤੋ ਉਲਟ ਪਰਾਵੈ, ਮੂਰਖ ਹੋਏ ਤਾ ਕੀ ਸੂਝੈ। ਜਿਹਵਾ ਰਸ ਨਹੀਂ ਕਹਿਆ ਬੂਝੈ। ਬਿਖ ਕਾ ਮਾਤਾ ਜਗ ਸਿਉ ਲੂਝੈ। ਊਤਮ ਸੰਗ ਊਤਮ ਹੋਵੈ, ਊਤਮ ਸੰਗਤ ਊਤਮ ਹੋਵੈ। ਗੁਣ ਕੋ ਧਾਵੈ ਅਵਗੁਣ ਧੋਵੈ। ਬਿਨ ਗੁਰ ਸੇਵੇ ਸਹਿਜ ਨ ਹੋਵੈ। ਹੀਰਾ ਨਾਮ ਜਬੇਹਰ ਲਾਲ, ਮਨ ਮੋਤੀ ਹੈ ਤਿਸ ਕਾ ਮਾਲ। ਨਾਨਕ ਪਰਖੈ ਨਦਰ ਨਿਹਾਲ। ਆਸਾ ਮਹੱਲਾ ਪਹਿਲਾ। ਗੁਰਮੁਖ ਗਿਆਨ ਧਿਆਨ ਮਨ ਮਾਨ, ਗੁਰਮੁਖ ਮਹਿਲੀ ਮਹਿਲ ਪਛਾਨ। ਗੁਰਮੁਖ ਸੁਰਤ ਸ਼ਬਦ ਨੀਸਾਨ, ਐਸੇ ਪ੍ਰੇਮ ਭਗਤ ਵਿਚਾਰੀ। ਗੁਰਮੁਖ ਸਾਚਾ ਨਾਮ ਮੁਰਾਰੀ। ਰਹਾਉ। ਅਹਨਿਸ ਨਿਰਮਲ ਥਾਨ ਸੁਥਾਨ, ਤੀਨ ਭਵਨ ਇਹ ਕੇਵਲ ਗਿਆਨ। ਸਾਚੇ ਗੁਰ ਤੇ ਹੁਕਮ ਪਛਾਨ, ਸਾਚਾ ਹਰਖ ਨਾਹੀ ਤੇ ਸੋਗ। ਅੰਮ੍ਰਿਤ ਗਿਆਨ ਮਹਾਰਸ ਭੋਗ। ਪੰਚ ਸਮਾਈ ਸੁਖੀ ਸਭ ਲੋਗ। ਸਗਲੀ ਜੋਤ ਤੇਰਾ ਸਭ ਕੋਈ, ਆਪੇ ਜੋੜ ਵਿਛੋੜੇ ਸੋਈ। ਆਪੇ ਕਰਤਾ ਕਰੇ ਸੋ ਹੋਈ। ਢਾਹਿ ਉਸਾਰੇ ਹੁਕਮ ਸਮਾਵੈ, ਹੁਕਮ ਵਰਤੈ ਜੋ ਤਿਸ ਭਾਵੈ। ਗੁਰ ਬਿਨ ਪੂਰਾ ਕੋਇ ਨ ਪਾਵੈ। ਬਾਲਕ ਬਿਰਧ ਨਾ ਸੁਰਤ ਪਰਾਨ, ਭਰ ਜੋਬਨ ਬੂਢੈ ਅਭਿਮਾਨ। ਬਿਨ ਨਾਵੈ ਕਿਆ ਲਹਿਸ ਨਿਦਾਨ। ਜਿਸ ਕਾ ਅਨ ਧਨ ਸਹਿਜ ਨ ਜਾਣਾ, ਭਰਮ ਭੁਲਾਨਾ ਫਿਰ ਪਛਤਾਨਾ। ਗਲ ਫਾਹੀ ਬਉਰਾ ਬਉਰਾਨਾ, ਬੂਟਤ ਜਗ ਦੇਖਿਆ ਤਉ ਡਰ ਭਾਗੇ। ਸਤਿਗੁਰ ਰਾਖੇ ਸੇ ਵਡ ਭਾਗੇ, ਨਾਨਕ ਗੁਰ ਕੀ ਚਰਣੀ ਲਾਗੇ। ਆਸਾ ਮਹੱਲਾ ਪਹਿਲਾ।
ਗਾਵੈ ਗੀਤੇ ਚੀਤ ਅਨੀਤੇ, ਰਾਗ ਸੁਣਾਈ ਕਹਾਵੈ ਬੀਤੇ। ਬਿਨ ਨਾਵੈ ਮਨ ਝੂਠ ਅਨੀਤੇ, ਕਹਾ ਚੱਲੋ ਮਨ ਰਹੋ ਘਰੇ। ਗੁਰਮੁਖ RAM ਨਾਮ ਤ੍ਰਿਪਤਾਸੇ, ਖੋਜਤ ਪਾਵੋ ਸਹਿਜ ਹਰੀ। ਰਹਾਉ। ਕਾਮ ਕ੍ਰੋਧ ਮਨ ਮੋਹ ਸਰੀਰਾ, ਲਬ ਲੋਭ ਅਹੰਕਾਰ ਸੁਪੀਰਾ। RAM ਨਾਮ ਬਿਨ ਕਿਉ ਮਨ ਧੀਰਾ। ਅੰਤਰ ਨਾਵਣ ਸਾਚ ਪਛਾਣੈ, ਅੰਤਰ ਕੀ ਗਤ ਗੁਰਮੁਖ ਜਾਣੈ। ਸਾਚ ਸ਼ਬਦ ਬਿਨ ਮਹਿਲ ਨਾ ਪਛਾਣੈ, ਨਿਰੰਕਾਰ ਮਹਿ ਆਕਾਰ ਸਮਾਵੈ। ਅਕਲ ਕਲਾ ਸੱਚ ਸਾਚ ਟਿਕਾਵੈ, ਸੋ ਨਰ ਗਰਭ ਜੋਨ ਨਹੀਂ ਆਵੈ। ਜਹਾਂ ਨਾਮ ਮਿਲਾ ਤਹ ਜਾਉ, ਗੁਰ ਪ੍ਰਸਾਦੀ ਕਰਮ ਕਮਾਉ। ਨਾਮੇ ਰਾਤਾ ਹਰ ਗੁਣ ਗਾਉ, ਗੁਰ ਸੇਵਾ ਤੇ ਆਪ ਪਛਾਤਾ। ਅੰਮ੍ਰਿਤ ਨਾਮ ਵਸਿਆ ਸੁਖ ਦਾਤਾ, ਅਨੰਦਿਨ ਬਾਣੀ ਨਾਮੇ ਰਾਤਾ। ਮੇਰਾ ਪ੍ਰਭ ਲਾਏ ਤਾ ਕੋ ਲਾਗੈ, ਹਉਮੈ ਮਾਰੇ ਸਬਦੇ ਜਾਗੈ। ਐਥੈ ਉਥੈ ਸਦਾ ਸੁਖ ਆਗੈ, ਮਨ ਚੰਚਲ ਬਿਧ ਨਾਹੀ ਜਾਣੈ। ਮਨਮੁਖ ਮੈਲਾ ਸ਼ਬਦ ਨਾ ਪਛਾਣੈ, ਗੁਰਮੁਖ ਨਿਰਮਲ ਨਾਮ ਵਖਾਣੈ। ਹਰ ਜੀਉ ਆਗੈ ਕਰੀ ਅਰਦਾਸ, ਸਾਧੂ ਜਨ ਸੰਗਤ ਹੋਏ ਨਿਵਾਸ। ਕਿਲਵਿਖ ਦੁਖ ਕਾਟੇ ਹਰ ਨਾਮ ਪ੍ਰਗਾਸ, ਕਰ ਵਿਚਾਰ ਆਚਾਰ ਪਰਾਤਾ। ਸਤਿਗੁਰ ਵਚਨੀ ਏਕੋ ਜਾਤਾ, ਨਾਨਕ RAM ਨਾਮ ਮਨ ਰਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।